ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਭ ਨੂੰ ਖੁਸ਼ ਰੱਖਣ। ਤੇ ਸ਼ੁਰੂਆਤ ਹੋ ਗਈ ਆਪਣੀ ਅੱਜ ਟਰੈਕਟਰ ਨਾਲ। ਸੋ ਪਾਣੀ ਨਹੀਂ ਕਈ ਦਿਨਾਂ ਤੋਂ ਆ ਰਿਹਾ ਸੀ ਤੇ ਮੰਮੀ ਵੀ ਤੌੜਾ ਕਿਸੇ ਦੇ ਭਰ ਕੇ ਲਿਆਈ ਆ ਪੀਣ ਨੂੰ। ਤੇ ਅੱਜ ਜਿਹੜਾ ਟਰੈਕਟਰ ਨਾਲ ਉਹ ਪਾਣੀ ਲੈ ਕੇ ਆਵਾਂਗੇ ਡਰਮ ਪਾ ਕੇ ਪਿੱਛੇ। ਤੇ ਡਰਮ ਦੀ ਹੋ ਰਹੀ ਹੈ ਸਫਾਈ ਜੋ ਟਰੈਕਟਰ ਪਿੱਛੇ ਪਾਉਣਾ। ਹੁਣ ਲਓ ਜੀ, ਟਰੈਕਟਰ ਕੱਢਣ ਲੱਗ ਗਿਆ ਵੀਰ ਬਾਹਰ, ਹੋ ਰਿਹਾ ਬਾਹਰ ਟਰੈਕਟਰ ਆਪਣਾ। ਕਿਸੇ ਦੇ ਘਰੋਂ ਜਿਹੜਾ ਲੈ ਕੇ ਆਉਣਾ ਪਾਣੀ।
ਹਾਂ।
ਚੱਕੋ, ਬੰਨ੍ਹ ਤਾ ਪਿੱਛੇ ਡਰਮ, ਲੈ ਕੇ ਆਉਣੇ ਆ ਪਾਣੀ। ਪਾਣੀ ਬਿਨਾਂ ਵੀ ਨਹੀਂ ਸਰਦਾ। ਲੈ ਵੱਛੀ ਕਰਤੀ ਬਾਹਰ।
ਉਹ ਬੱਚੂ।
ਹਾਂ, ਉਹ ਕਾਲੀ ਗੁਗਲੀ, ਇਹਦਾ ਮੋਹ ਬਾਹਲਾ ਹੀ ਆਉਂਦਾ ਮੈਨੂੰ, ਬਾਹਲਾ ਹੀ ਬਾਹਲਾ ਮੋਹ ਕਰਦੀ ਆ। ਤੇ ਮੰਮੀ ਪਾਥੀਆਂ ਪੱਥਣ ਲੱਗ ਗਈ। ਠੰਡ ਬਹੁਤ ਆ ਇੱਕ ਤਾਂ, ਆਪਣੀ ਗਾਲਾਂ ਕਰੀ ਜਾਂਦੀ ਆ। ਲਓ ਜੀ, ਲਿਆਂਦਾ ਡਰਮ ਭਰ ਕੇ ਤੇ ਵਿਚਾਰਾ ਆਪ ਹੀ ਲੱਗਿਆ ਪਿਆ ਹੈਗਾ। ਕਹਿੰਦਾ ਤੁਸੀਂ ਰਹਿਣ ਦਿਓ, ਕਹਿੰਦਾ ਮੈਂ ਆਪ ਹੀ ਪਾ ਦੂੰਗਾ। ਉਹ ਤਾਂ ਟੈਂਕੀ 'ਚ ਪਾਣੀ ਪਾਉਣਾ ਗਾ, ਜਮਾਂ ਹੀ ਨਹੀਂ ਪਾਣੀ ਰਿਹਾ ਗਾ। ਪਾਉਂਦਾ ਵਿਚਾਰਾ ਹੁਣ ਪਾਣੀ ਬਾਲਟੀਆਂ ਨਾਲ ਹੀ।
ਸਫਾਈ ਚੰਗੀ ਤਰ੍ਹਾਂ ਕਰੋ ਸਾਫ਼, ਚੰਗੀ ਤਰ੍ਹਾਂ।
ਉਧਰ ਸਫਾਈ ਮਹਿਕਮਾ ਲੱਗਿਆ ਪਿਆ। ਨਾਲ ਹੀ ਸਾਫ਼ ਕਰੀ ਜਾਂਦੇ ਆ। ਸਫਾਈ ਚੰਗੀ ਹੈ ਵੈਸੇ, ਜੇ ਆਪ ਹੀ ਕਰ ਲਏ, ਕੋਈ ਆ ਕੇ ਕਰੂਗਾ ਤਾਂ ਫਿਰ ਚੰਗੀ ਗੱਲ ਨਹੀਂ ਨਾ। ਸਾਰੇ ਜਿਹੜੇ ਆਪਦੇ ਆਪਦੇ ਘਰ ਨਾਲੇ ਅਗਲਾ ਡਰਮ ਜਿਹੜਾ ਲਿਆਂਦਾ ਫੇਰ ਦੁਬਾਰਾ ਭਰ ਕੇ।
ਕਿੰਨੀ ਕੁ ਹੋ ਗਈ ਟੈਂਕੀ, ਵੇਖੀਏ। ਇੱਕ ਡਰਮ ਹੋਰ ਪਊਗਾ, ਕਿੰਨਾ ਪੈਣਾ?
ਟੈਂਕੀ ਲਗਭਗ ਆ ਹੀ ਗਈ ਤਾਂ।
ਆ ਗਈ ਪਾਉਣੀ।
ਟੈਂਕੀ ਤਾਂ ਗਈ ਭਰ, ਹੁਣ ਇੱਕ ਡਰਮ ਹੋਰ ਲੈ ਕੇ ਆਉਣਾ ਲਾਸਟ ਤੇ, ਜੋ ਪਾਣੀ ਵਰਤ ਸਕੀਏ ਕਈ ਦਿਨ।
ਲਾਸਟ ਡਰਮ
ਜਿਹੜਾ ਆਪਾਂ ਲਿਆਂਦਾ ਆ ਘਰੇ ਹੀ।
ਧਿਆਨ ਨਾਲ, ਧਿਆਨ ਨਾਲ।
ਪਾਣੀ ਡੁੱਲ ਗਿਆ ਪਿੱਛੇ ਥੋੜ੍ਹਾ ਜਿਹਾ।
ਚਿੱਕੜ ਹੋਈ ਜਾਂਦਾ ਵਿੱਚੇ। ਲਿਫਟ ਤਾਂ ਚੱਕ ਲੈ, ਲਿਫਟ।
ਆ ਹੀ ਗਿਆ। ਬਚਤ ਹੋ ਗਈ।
ਆ ਗਿਆ ਲਾਸਟ ਡਰਮ। ਅੱਧਾ ਪਾਣੀ ਦਾ ਡੋਲ੍ਹ ਛੱਡਿਆ।
ਥੋੜ੍ਹਾ ਜਿਹਾ ਡੁੱਲ੍ਹਿਆ, ਬਾਹਲਾ।
ਬਚ ਗਿਆ। ਥੋੜ੍ਹਾ ਜਿਹਾ ਗਾਂਹ ਕਰ ਦੇ, ਥੋੜ੍ਹਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ ਜਿਹਾ ਗਾਂਹ ਕਰ ਦੇ ਮਾੜਾ ਜਿਹਾ।
ਚਲੋ, ਪਾਣੀ ਦਾ ਕੰਮ ਤਾਂ ਹੋ ਗਿਆ ਖਤਮ। ਆਵਾਜ਼ਾਂ ਮਰਾ ਕੇ ਦਿਖਾਉਂਦਾ ਹੁਣ ਟਰੈਕਟਰ ਦੀਆਂ, 911 ਦੀ ਆਵਾਜ਼ਾਂ, ਰੇਸ ਦਿੰਦਾ। ਆ ਸ਼ੈਤਾਨ।
ਤੁਸੀਂ ਲਿਆ ਕੇ ਦਿੱਤੀ ਸੀ?
ਸ਼ੈਤਾਨ ਆ ਗਿਆ ਸਾਡਾ।
ਹਾਂ, ਮੈਂ ਲਾ ਕੇ ਦਿੱਤੀ ਸੀ।
ਅੱਛਾ ਜੀ।
ਜਦੋਂ ਮੇਰੇ ਕੋਲੇ ਪੁਲਿਸ ਹੁੰਦੀ ਸੀ ਉਹਦੇ ਮੈਂ ਲਾ ਕੇ ਜੇਬ ਚ ਪਾ ਕੇ।
ਸਾਡਾ। ਆਇਆ ਨਹੀਂ, ਇੰਨੇ ਦਿਨ ਹੋ ਗਏ, ਆਇਆ ਨਹੀਂ ਫਿਰ।
ਮੈਂ ਆਇਆ ਸੀ ਨਾ, ਇੰਨੇ ਦਿਨ ਹੋ ਗਏ।
ਬੀਬੀ ਕੋਲੇ ਕੀ ਕਰਨ ਜਾਣਾ? ਦੁਬਾਰਾ ਬੁਲਾ, ਸਤਿ ਸ੍ਰੀ ਅਕਾਲ ਬੁਲਾ ਦੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਦੋ ਪੁੱਤ। ਲਓ ਜੀ, ਰਾੜ ਆਪਾਂ ਲਾਹਤੀ ਤੇ ਹੁਣ ਵੱਛੀ ਨੂੰ ਜਿਹੜਾ ਪਾਣੀ ਪਿਆਉਣਾ ਗਰਮ ਗਰਮ।
ਕਾਲੀ ਆ ਮੇਰਾ ਬੱਚਾ
ਗੰਦਾ ਹੀ। ਇੱਧਰ ਮੰਮੀ ਨੇ ਦਾਲ ਨੂੰ ਲਾਤਾ ਤੜਕਾ ਤੇ ਇੱਧਰ ਗੱਲਾਂ ਕਰੀ ਜਾਂਦੇ ਆ ਛੋਟੇ।
ਵੇਖੀ, ਵੇਖੀ ਮਾਰੀ। ਛਾਲ ਮਾਰ ਕੇ ਨਾ ਉਹਨੇ ਹਾਥੀ ਨੇ ਫੜ ਹੀ ਲਿਆ।
ਹਾਂ, ਹਾਂ, ਹਾਂ।
ਘੋੜੇ ਨੇ ਚੱਪਲ ਮਾਰੀ ਉਹਦੇ।
ਚੱਪਲ ਛੰਡੀ ਉਹਦੇ।
ਹਾਂ, ਛੰਡੀ ਉਹਦੇ ਚੱਪਲ ਜੀ।